ਪਿੱਛੇ ਹਟ ਜਾਓ।
ਜੋ ਬੋਲੇ ਸੋ ਨਿਰਭੈ ਰਵਿਦਾਸ
ਮਹਾਰਾਜ ਕੀ। ਹਾਂਜੀ, ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਸਾਧ ਸੰਗਤ ਜੀ, ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਸਾਡੇ Ravidassia Dharam Parchar Comety ਰਜਿਸਟਰਡ, ਉਹਦੇ ਸਮੂਹ ਮੈਂਬਰ ਸਾਹਿਬਾਨ, ਸਾਡੇ ਲੇਡੀਜ਼ ਮੈਂਬਰ ਸਾਹਿਬਾਨ, ਸਾਡੀਆਂ ਭੈਣਾਂ, ਸਾਡੇ ਵੀਰ ਸਾਰੇ ਇੱਥੇ ਪਹੁੰਚੇ ਆ। ਇਹ ਕਾਂਸ਼ੀ ਨਗਰ ਔਰ ਗੀਤਾ ਕਲੋਨੀ ਦਾ ਸਾਂਝਾ ਪਾਰਕ ਹੈ। ਇੱਥੇ ਅਸੀਂ 30/11/2024 ਨੂੰ ਦਿਨ ਸ਼ਨੀਵਾਰ ਨੂੰ ਇੱਕ ਮਹਾਨ ਸੰਤ ਸੰਮੇਲਨ ਕਰਾਉਣ ਜਾ ਰਹੇ ਹਾਂ। ਇਹ ਮਹਾਨ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਔਰ ਉਹਨਾਂ ਦੇ ਫਲਸਫੇ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸੱਤਵਾਂ ਇਸ ਵਾਰ ਸੰਤ ਸਮਾਗਮ ਕਰਾਉਣ ਜਾ ਰਹੇ ਹਾਂ। ਔਰ ਇਹਦੇ ਸੰਬੰਧ ਵਿੱਚ ਅੱਜ ਸਫਾਈ ਅਭਿਆਨ ਜਿਹੜਾ ਚੱਲ ਰਿਹਾ ਹੈ, ਸਾਡੀਆਂ ਭੈਣਾਂ ਵੀ ਆਈਆਂ, ਬੀਬੀਆਂ ਸਾਡੀਆਂ, ਸਾਡੇ ਸਾਥੀ ਸਾਰੇ ਨੌਜਵਾਨ ਸਾਥੀ ਪਹੁੰਚੇ ਆ। ਤੇ ਇਹ ਸਤਿਗੁਰੂ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਸ਼੍ਰੀ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੀ ਸਰਪ੍ਰਸਤੀ ਹੇਠ ਪ੍ਰੋਗਰਾਮ ਹੋ ਰਿਹਾ ਆ। ਔਰ ਸ਼੍ਰੀ ਸ਼੍ਰੀ ਅੰਮ੍ਰਿਤ ਬਾਣੀ ਗ੍ਰੰਥ ਉਹਦੀ ਛਤਰ ਛਾਇਆ ਹੇਠ ਪ੍ਰੋਗਰਾਮ ਸੱਤਵਾਂ ਸਮਾਗਮ ਹੋਣ ਜਾ ਰਿਹਾ ਆ। ਸੋ ਇਹਦੇ ਵਿੱਚ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਸਾਨੂੰ, ਬਹੁਤ ਸਹਿਯੋਗ ਮਿਲਦਾ ਪਿਆ ਹੈ ਔਰ ਸੰਗਤਾਂ ਵੱਲੋਂ ਬੜੇ ਮਾਇਆ ਦੇ ਵੱਧ ਚੜ੍ਹ ਕੇ ਯੋਗਦਾਨ ਮਿਲਦਾ ਪਿਆ ਸਾਨੂੰ। ਔਰ ਉਸ ਦਿਨ ਸਭ ਤੋਂ ਪਹਿਲਾਂ ਸਵੇਰ ਤੋਂ ਤਕਰੀਬਨ 8 ਵਜੇ ਤੋਂ 11 ਵਜੇ ਤੱਕ ਜਿਹੜਾ ਅੰਮ੍ਰਿਤ ਬਾਣੀ ਦੇ ਜਿਹੜੇ ਪ੍ਰਚਾਰ ਪ੍ਰਸਾਰ ਅਖੰਡ ਜਾਪ ਚੱਲਣਗੇ ਔਰ ਇਸ ਦੇ ਨਾਲ ਅਤੁੱਟ ਚਾਹ ਦੇ ਅਤੁੱਟ ਲੰਗਰ, ਪਕੌੜਿਆਂ ਦੇ ਲੰਗਰ ਚੱਲਣਗੇ। ਔਰ ਉਪਰੰਤ ਸਾਡੇ ਪਾਸ ਕੀਰਤਨੀ ਜਥੇ ਪਹੁੰਚ ਰਹੇ ਨੇ, ਉਹ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਨ ਦਾ ਉਪਰਾਲਾ ਕਰਨਗੇ। ਉਪਰੰਤ ਭੋਗ ਪਾਉਣ ਤੋਂ ਉਪਰੰਤ ਸੰਤ ਪ੍ਰਵਚਨ ਹੋਣਗੇ ਔਰ ਉਪਰੰਤ ਗੁਰੂ ਕੇ ਅਤੁੱਟ ਲੰਗਰ ਚੱਲਣਗੇ। ਇਸੇ ਤਰ੍ਹਾਂ ਸਵੇਰੇ ਲਗਭਗ 7 ਵਜੇ ਤੋਂ ਲੈ ਕੇ ਸ਼ਾਮ 6-7 ਵਜੇ ਤੱਕ ਇਹ ਪ੍ਰੋਗਰਾਮ ਜਿਹੜਾ ਚੱਲੂਗਾ। ਤੋ ਅਸੀਂ ਜਿੱਥੇ ਤੱਕ ਵੀ ਸਾਡੀ ਆਵਾਜ਼ ਇਸ ਚੈਨਲ ਦੇ ਮਾਧਿਅਮ ਰਾਹੀਂ ਜਾ ਰਹੀ ਹੈ, ਸਾਰੀਆਂ ਸੰਗਤਾਂ ਜਿੰਨੀਆਂ ਵੀ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਮਹੱਲਾ ਦੇ ਬੜੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਧਰਮ ਪ੍ਰਚਾਰ ਕਮੇਟੀ ਬਲਾਕ ਕੋਟ ਨਗਰ ਵੱਲੋਂ ਵਿਸ਼ਾਲ ਸੰਤ ਸੰਮੇਲਨ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਮੁੱਖ ਰੱਖਦੇ ਹੋਏ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮੱਧਮ ਮਖੀਰਾ, ਕਿ ਸਰਬ ਸਮਾਜ ਸਾਰੀਆਂ ਸੰਗਤਾਂ ਦੇ ਏਕੇ ਵਾਸਤੇ ਇਸ ਮਿਸ਼ਨ ਨੂੰ ਲੈ ਕੇ ਚੱਲਦੇ ਹੋਏ ਮਹਾਨ ਸੰਤ ਸੰਮੇਲਨ ਜੋ 30/11/2024 ਦਿਨ ਸ਼ਨੀਵਾਰ ਨੂੰ ਹੈ। ਆਪ ਸਭ ਸੰਗਤਾਂ ਨੂੰ, ਨੇੜੇ ਔਰ ਦੂਰ ਦੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਪੱਤਰ ਦਿੱਤਾ ਜਾਂਦਾ ਹੈ ਕਿ ਆਪ ਸਭ ਸੰਗਤਾਂ ਇਸ ਮਹਾਨ ਸੰਤ ਸੰਮੇਲਨ ਵਿੱਚ ਪਹੁੰਚ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣੋ। ਔਰ ਉਪਰੰਤ ਸਾਡੇ ਸਤਿਕਾਰਯੋਗ ਭਾਈ ਸ਼੍ਰੀ ਪਵਨ ਕੁਮਾਰ ਜੀ ਔਰ ਉਪਰੰਤ ਸਤਿਕਾਰਯੋਗ ਸਾਈਂ ਪੱਪਲ ਸ਼ਾਹ ਜੀ ਕੀਰਤਨ ਦੇ ਰਾਹੀਂ ਆਪਣੀ ਹਾਜ਼ਰੀ ਲਗਾਉਣਗੇ। ਉਪਰੰਤ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਦੀ ਦੇਖ ਰੇਖ ਹੇਠ ਇਹ ਵਿਸ਼ਾਲ ਸੰਤ ਸੰਮੇਲਨ, ਸੰਤ ਪ੍ਰਵਚਨ ਹੋਣਗੇ। ਸੋ ਆਪ ਸਭ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤਾਂ ਜੋ ਇਹ ਵਿਸ਼ਾਲ ਸੰਤ ਸੰਮੇਲਨ ਜੋ ਇੱਕ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਆਪਾਂ ਸਭ ਸੰਗਤਾਂ ਰਲ ਮਿਲ ਕੇ ਰਹੀਏ ਤੇ ਸਭ ਸੰਗਤਾਂ ਦੇ ਵਿੱਚ ਪਿਆਰ ਵੰਡੀਏ। ਤੇ ਅੱਜ ਉਸੇ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਅੱਜ ਦੇਖੋ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ, ਜੋ ਸਾਫ਼ ਸਫ਼ਾਈ ਕੀਤੀ ਜਾ ਰਹੀ ਹੈ ਤੇ ਸੰਗਤਾਂ ਦੇ ਵੱਲੋਂ ਇਹ ਪਿਛਲੇ ਕਾਫੀ ਦਿਨਾਂ ਤੋਂ ਇਹਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਪ੍ਰਬੰਧਕ ਕਮੇਟੀ ਦਾ, ਜਿੰਨੀ ਵੀ ਅੱਜ ਸੰਗਤਾਂ ਪਹੁੰਚੀਆਂ, ਬੀਬੀਆਂ ਭੈਣਾਂ ਦਾ, ਜਿਹੜੀਆਂ ਸੇਵਾ ਕਰ ਰਹੀਆਂ, ਔਰ ਸਾਡੇ ਹੰਸਰਾਜ ਜੀ ਗੜਾ ਵਿਸ਼ੇਸ਼ ਤੌਰ ਤੇ ਸਾਡੇ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ ਕਰਦੇ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਤੇ ਆਪ ਜੀ ਨੂੰ ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਪੱਤਰ ਦਿੱਤਾ ਜਾਂਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ ਜੀ।